ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੇ ਬਾਈ ਦੀ ਮੈਂ ਤੁਹਾਡੇ ਨਾਲ ਅੱਜ ਕਹਾਣੀ ਸਾਂਝੀ ਕਰਨ ਲੱਗਿਆ, ਉਸ ਬਾਈ ਨੇ ਇੱਕ ਕਿੱਲਾ ਜ਼ਮੀਨ ਦਾ ਵੇਚ ਕੇ ਆਪਦੀ ਘਰਵਾਲੀ ਨੂੰ ਕੈਨੇਡਾ ਭੇਜਿਆ ਸੀ ਤੇ ਉਸ ਬਾਈ ਦੇ ਕੋਲ ਸਿਰਫ ਇੱਕ ਕਿੱਲਾ ਹੀ ਜ਼ਮੀਨ ਦਾ ਸੀਗਾ। ਉੱਥੇ ਜਾ ਕੇ ਉਹਦੀ ਘਰਵਾਲੀ ਨੇ ਜੋ ਕੀਤਾ, ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਬਾਈ ਕਹਿੰਦਾ ਵੀ ਜਿਹੜੀ ਕੁੜੀ ਸੀ ਉਹ ਨਾਭੇ ਸ਼ਹਿਰ ਦੀ ਕੁੜੀ ਸੀਗੀ ਤੇ ਮੈਂ ਨਾਭੇ ਕਾਲਜ ਦੇ ਵਿੱਚ ਪੜ੍ਹਦਾ ਸੀਗਾ ਤੇ ਮੈਂ ਉਸ ਕਾਲਜ ਦਾ ਪ੍ਰਧਾਨ ਸੀਗਾ। ਇਹ ਗੱਲ ਹੈਗੀ ਆ ਦੋ ਹਜ਼ਾਰ ਸਤਾਰਾਂ ਸੰਨ ਦੀ। ਕਹਿੰਦਾ ਜਦੋਂ ਮੈਂ ਕਾਲਜ ਦੇ ਵਿੱਚ ਪ੍ਰਧਾਨਗੀ ਕਰਦਾ ਸੀ ਤਾਂ ਇਹ ਕੁੜੀ ਉਸ ਟਾਈਮ ਤੇ ਪਲੱਸ ਵਨ ਦੇ ਵਿੱਚ ਪੜ੍ਹਦੀ ਸੀਗੀ। ਜਦੋਂ ਇਹ ਕੁੜੀ ਉੱਥੇ ਮੈਨੂੰ ਆਉਂਦੇ ਜਾਂਦੇ ਨੂੰ ਦੇਖਦੀ, ਮੇਰਾ ਦਬਦਬਾ ਕਾਲਜ ਦੇ ਵਿੱਚ ਦੇਖਦੀ, ਤਾਂ ਕਹਿੰਦਾ ਇਹ ਮੈਨੂੰ ਕਹਿੰਦਾ ਲਾਈਕ ਕਰਨ ਲੱਗ ਗਈ। ਕਹਿੰਦਾ ਇਸ ਕੁੜੀ ਨੇ ਕੀ ਕੀਤਾ ਕਿ ਹੁਣ ਮੇਰੇ ਪ੍ਰਧਾਨਗੀ ਦੇ ਪੋਸਟਰ ਪਾਸਟਰ ਵੀ ਕਹਿੰਦਾ ਕਾਲਜ 'ਚ ਲੱਗੇ ਸੀ ਬਾਹਰ ਦੀਆਂ ਕੰਧਾਂ ਕੁੰਧਾਂ ਤੇ। ਇਸ ਮਾਂ ਦੀ ਧੀ ਨੇ ਉੱਥੋਂ ਪੋਸਟਰ ਤੋਂ ਮੇਰਾ ਨੰਬਰ ਚੱਕ ਕੇ ਤੇ ਕਹਿੰਦਾ ਮੈਨੂੰ ਫੋਨ ਕੀਤਾ ਵੀ ਇਸ ਤਰ੍ਹਾਂ ਕਰਕੇ ਮੇਰੀ ਕੋਈ ਸਹੇਲੀ ਆ ਤੇ ਉਹਨੂੰ ਕੋਈ ਮੁੰਡਾ ਤੰਗ ਪਰੇਸ਼ਾਨ ਕਰਦਾ ਤੇ ਪਲੀਜ਼ ਸਾਡੀ ਹੈਲਪ ਕਰੋ। ਕਹਿੰਦਾ ਚਲੋ ਜੀ, ਮੈਂ ਹੁਣ ਕਾਲਜ ਦਾ ਪ੍ਰਧਾਨ ਸੀ, ਉਧਰੋਂ ਕਹਿੰਦਾ ਜਵਾਨੀ ਛਾਲਾਂ ਮਾਰਦੀ ਸੀ। ਕਹਿੰਦਾ ਭਾਈ ਜਦੋਂ ਮੈਨੂੰ ਉਹਨੇ ਇਹ ਗੱਲ ਦੱਸੀ ਤੇ ਅਸੀਂ ਉਹ ਮੁੰਡਾ ਫੜ ਕੇ ਫੈਂਟਤਾ, ਉਹ ਮੁੰਡਾ ਕਦੋਂ ਸਹੇਲੀ ਨੂੰ ਤੰਗ ਕਰਨੋਂ ਹਟ ਗਿਆ। ਕਹਿੰਦਾ ਉਸ ਤੋਂ ਬਾਅਦ ਉਹ ਫੋਨ ਤੇ ਫਿਰ ਮੇਰੇ ਨਾਲ ਗੱਲਾਂ ਬਾਤਾਂ ਕਰਨ ਲੱਗ ਗਈ ਤੇ ਹੌਲੀ ਹੌਲੀ ਕਹਿੰਦਾ ਸਾਡੀ ਦੋਸਤੀ ਹੋ ਗਈ ਤੇ ਦੋਸਤੀ ਹੌਲੀ ਹੌਲੀ ਕਹਿੰਦਾ ਪਿਆਰ ਦੇ ਵਿੱਚ ਬਦਲ ਗਈ। ਚਲੋ ਜੀ, ਮਿਲਣਾ ਜੁਲਣਾ ਆਉਣਾ ਜਾਣਾ ਸ਼ੁਰੂ ਹੋ ਗਿਆ। ਕਹਿੰਦਾ ਸਾਡਾ ਪਿਆਰ ਬਹੁਤ ਵਧੀਆ ਚੱਲ ਰਿਹਾ ਹੁੰਦਾ ਤੇ ਉਹ ਜਦੋਂ ਸਾਡੀ ਆਪਸ ਦੇ ਵਿੱਚ ਗੱਲਬਾਤ ਹੁੰਦੀ ਆ, ਗੱਲਬਾਤ ਉਹ ਛੇ ਕੁ ਮਹੀਨਿਆਂ ਬਾਅਦ ਹੀ ਆਪਦੇ ਮਾਂ ਪਿਓ ਨੂੰ ਦੱਸ ਦਿੰਦੀ ਆ ਕਿ ਮੈਂ ਫਲਾਣੇ ਫਲਾਣੇ ਮੁੰਡੇ ਨੂੰ ਪਸੰਦ ਕਰਦੀ ਆ ਤੇ ਫਲਾਣਾ ਫਲਾਣਾ ਉਹਦਾ ਪਿੰਡ ਆ ਤੇ ਮੈਂ ਭਾਈ ਉਹਦੇ ਨਾਲ ਵਿਆਹ ਕਰਾਉਣਾ। ਜਿਹੜੀ ਮਾਂ ਸੀ ਉਹ ਕਹਿੰਦੀ ਕੋਈ ਗੱਲ ਨਹੀਂ, ਤੇਰਾ ਅਸੀਂ ਉਹਦੇ ਨਾਲ ਵਿਆਹ ਕਰ ਦਾਂਗੇ। ਜਿਹੜਾ ਪਿਓ ਸੀ ਉਹ ਵੀ ਕਹਿੰਦਾ ਵੀ ਕਰ ਦਿਆਂਗੇ, ਕਿਉਂਕਿ ਘਰ ਦੇ ਵਿੱਚ ਕੁੜੀ ਦੀ ਮਾਂ ਦੀ ਜ਼ਿਆਦਾ ਚੱਲਦੀ ਸੀਗੀ। ਬਾਈ ਕਹਿੰਦਾ ਸਾਡਾ ਸਾਰਾ ਕੁਝ ਬਹੁਤ ਵਧੀਆ ਚੱਲ ਰਿਹਾ ਹੁੰਦਾ। ਓਨੇ ਟਾਈਮ ਨੂੰ ਮੈਂ ਗ੍ਰੈਜੂਏਸ਼ਨ ਕੰਪਲੀਟ ਕਰ ਜਾਂਦਾ, ਓਨੇ ਟਾਈਮ ਨੂੰ ਉਹ ਪਲੱਸ ਟੂ ਕਰ ਜਾਂਦੀ ਹੈ। ਪਲੱਸ ਟੂ ਹੋਣ ਤੋਂ ਬਾਅਦ ਕਹਿੰਦਾ ਮੈਨੂੰ ਐ ਕਹਿੰਦੀ ਹੈ ਵੀ ਮੈਂ ਆਈਲੈਟਸ ਕਰਦੀ ਹਾਂ ਤੇ ਆਪਾਂ ਬਾਹਰ ਚੱਲਦੇ ਹਾਂ। ਕਹਿੰਦਾ ਹੁਣ ਸਾਡੇ ਕੋਲੇ ਦੋ ਕਿੱਲੇ ਜ਼ਮੀਨ ਸੀ ਬਈ, ਦੋ ਅਸੀਂ ਭਰਾ ਸੀ, ਕਿੱਲਾ ਕਿੱਲਾ ਸਾਨੂੰ ਆਉਂਦਾ ਸੀ। ਬਾਈ ਦਾ ਪਿਓ ਐਕਸਪਾਇਰ ਹੋ ਚੁੱਕਿਆ ਸੀਗਾ। ਬਾਈ ਕਹਿੰਦਾ ਵੀ ਹੁਣ ਤੁਹਾਨੂੰ ਪਤਾ ਕਿ ਬੰਦਾ ਇਸ਼ਕ ਦੇ ਵਿੱਚ ਬਹੁਤ ਜ਼ਿਆਦਾ ਅੰਨ੍ਹਾ ਹੋ ਜਾਂਦਾ ਤੇ ਕਹਿੰਦਾ ਮੈਂ ਵੀ ਉਸੇ ਤਰ੍ਹਾਂ ਅੰਨ੍ਹਾ ਹੋ ਗਿਆ ਸੀ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਵੀ ਜਿਵੇਂ ਤੂੰ ਕਵੇਂ ਉਵੇਂ ਮਨਜ਼ੂਰ ਆ। ਕਹਿੰਦਾ ਚਲੋ ਜੀ, ਉਹ ਆਈਲੈਟਸ ਕਰਨ ਲੱਗ ਗਈ। ਕਹਿੰਦਾ ਭਰਾਵਾ ਮੈਂ ਵੀ ਆਈਲੈਟਸ ਕਰਨ ਲੱਗ ਗਿਆ। ਕਹਿੰਦਾ ਮੈਨੂੰ ਆਉਂਦਾ ਤੇ ਇੱਲ ਦਾ ਕੁੱਕੜ ਵੀ ਨਹੀਂ ਸੀਗਾ। ਕਹਿੰਦਾ ਮੈਂ ਉਸ ਕੁੜੀ ਦਾ ਮਾਰਾ ਹੀ ਆਈਲੈਟਸ ਕਰਨ ਲੱਗ ਗਿਆ, ਕਿਉਂਕਿ ਤੁਹਾਨੂੰ ਪਤਾ ਕਿ ਜਦੋਂ ਬੰਦੇ ਨੂੰ ਪਿਆਰ ਹੋਵੇ ਤੇ ਫਿਰ ਉਹ ਪਿਆਰ ਵਾਲਾ ਭੂਤ ਸਿਰ ਚੜ੍ਹ ਕੇ ਬੋਲਦਾ ਹਨਾ। ਕਹਿੰਦਾ ਚਲੋ ਜੀ, ਮੁੱਕਦੀ ਗੱਲ ਹੈ ਵੀ ਉਹ ਕੁੜੀ ਆਈਲੈਟਸ ਕਰ ਗਈ, ਉਹਦੇ ਵਧੀਆ ਬੈਂਡ ਆ ਗਏ। ਬੈਂਡ ਆਉਣ ਤੋਂ ਬਾਅਦ ਹੁਣ ਫਾਈਲ ਲਾਉਣੀ ਸੀ। ਕਹਿੰਦਾ ਫਾਈਲ ਲਈ ਹੁਣ ਪੈਸੇ ਚਾਹੀਦੇ ਸੀਗੇ। ਕਹਿੰਦਾ ਹੁਣ ਫਾਈਲ ਲਈ ਚਾਹੀਦੇ ਸੀ ਸੋਲਾਂ ਲੱਖ ਰੁਪਈਆ। ਕਹਿੰਦਾ ਹੁਣ ਕੁੜੀ ਦਾ ਮਾਂ ਪਿਓ ਮੈਨੂੰ ਚੰਗੀ ਤਰ੍ਹਾਂ ਜਾਣਦਾ ਸੀ, ਕਿਉਂਕਿ ਮੇਰੀ ਕਈ ਵਾਰੀ ਉਹ ਫੋਨ ਤੇ ਵੀ ਗੱਲਬਾਤ ਕਰਾ ਦਿੰਦੀ ਸੀਗੀ। ਕਹਿੰਦਾ ਕੁੜੀ ਦੇ ਮਾਂ ਪਿਓ ਨੇ ਕੁੜੀ ਨੂੰ ਕਿਹਾ ਵੀ ਤੂੰ ਐਂ ਕਰ ਵੀ ਤੂੰ ਹੁਣ ਆਪਦੇ ਉਸ ਆਸ਼ਕ ਨੂੰ ਕਹਿ ਜਿਹਦੇ ਨਾਲ ਤੂੰ ਵਿਆਹ ਕਰਾਉਣਾ ਵੀ ਭਾਈ ਲਾ ਪੈਸੇ, ਮੈਂ ਕੈਨੇਡਾ ਜਾਵਾਂ। ਕਹਿੰਦਾ ਚਲੋ ਜੀ, ਮੈਨੂੰ ਕੁੜੀ ਨੇ ਕਿਹਾ ਵੀ ਇਸ ਤਰ੍ਹਾਂ ਕਰਕੇ ਤੂੰ ਪੈਸੇ ਲਾ ਤੇ ਮੈਂ ਕੈਨੇਡਾ ਜਾਣਾ ਤੇ ਆਪਾਂ ਉੱਥੇ ਵਿਆਹ ਕਰਾ ਲਾਂਗੇ। ਕਹਿੰਦਾ ਭਰਾਵਾ ਮੈਂ ਝਟਪਟ ਤਿਆਰ ਹੋ ਗਿਆ ਵੀ ਠੀਕ ਆ। ਕਹਿੰਦਾ ਉਸ ਤੋਂ ਬਾਅਦ ਮੈਂ ਇਕੱਲੇ ਬਹਿ ਕੇ ਨੇ ਸੋਚਿਆ ਵੀ ਯਾਰ ਵੀ ਮੇਰਾ ਤਾਂ ਹਜੇ ਨਾਲ ਵਿਆਹ ਵੀ ਨਹੀਂ ਹੋਇਆ, ਵੀ ਵਿਆਹ ਤਾਂ ਕਹਿੰਦੀ ਉੱਧਰ ਜਾ ਕੇ ਕਰਵਾਉਂਗੀ, ਵੀ ਇਸ ਤਰ੍ਹਾਂ ਮੈਂ ਹੁਣ ਇਹਦੇ ਤੇ ਕਿਵੇਂ ਪੈਸੇ ਲਾ ਦਿਆਂ ਹਨਾ, ਤੇ ਉਧਰੋਂ ਸਾਡੇ ਕੋਲੇ ਹੈ ਵੀ ਕੁਝ ਨਹੀਂ ਸੀਗਾ। ਕਹਿੰਦਾ ਵੀ ਦੋ ਕਿੱਲੇ ਨੇ ਜ਼ਿਮੀਂਦਾਰ ਦੇ ਪੱਲੇ ਕੀ ਹੁੰਦਾ ਹਨਾ। ਕਹਿੰਦਾ ਚਲੋ ਜੀ ਮੈਂ ਆਪਦੇ ਯਾਰਾਂ ਮਿੱਤਰਾਂ ਨਾਲ ਸਲਾਹ ਕੀਤੀ, ਉਹ ਕਹਿੰਦੇ ਭਰਾਵਾ ਵੀ ਠੀਕ ਆ, ਤੇਰਾ ਉਹ ਪਿਆਰ ਆ, ਦੁਨੀਆ ਕੈਨੇਡਾ ਜਾਂਦੀ, ਚੱਲ ਤੁਸੀਂ ਵੀ ਚਲੇ ਜਾਇਓ ਵੀ, ਪਰ ਇਸ ਤਰ੍ਹਾਂ ਪੈਸੇ ਲਾਉਣ ਦਾ ਕੋਈ ਤੁੱਕ ਨਹੀਂ ਬਣਦਾ ਵੀ ਬਿਨਾਂ ਵਿਆਹ ਤੋਂ ਤੂੰ ਸਿੱਧਾ ਕੁੜੀ ਦੇ ਪੈਸੇ ਲਾਈ ਜਾਂਦਾ, ਕੱਲ੍ਹ ਨੂੰ ਤੇਰੇ ਨਾਲ ਕੁੜੀ ਵਿਆਹ ਨਾ ਕਰਾਵੇ, ਤੇਰੇ ਪੈਸੇ ਮਾਰੇ, ਫਿਰ ਕੌਣ ਜ਼ਿੰਮੇਵਾਰ ਆ। ਕਹਿੰਦਾ ਚਲੋ ਜੀ ਮੈਂ ਆਪਦੇ ਨਾਨਕਿਆਂ ਨਾਲ ਸਲਾਹ ਕੀਤੀ, ਨਾਨਕਿਆਂ ਨੇ ਵੀ ਇਹੀ ਕਿਹਾ ਵੀ ਭਾਈ ਤੂੰ ਪਹਿਲਾਂ ਵਿਆਹ ਤਾਂ ਕਰਾ ਲਾ, ਵੀ ਵਿਆਹ ਤੋਂ ਬਾਅਦ ਭੇਜ ਦੀ, ਕੋਈ ਚੱਕਰ ਨਹੀਂ, ਆਪਦਾ ਕਿੱਲਾ ਵੇਚ ਕੇ ਲਾ ਦੀ ਉਹਦੇ ਤੇ। ਕਹਿੰਦਾ ਹੁਣ ਮੈਂ ਕੁੜੀ ਨੂੰ ਤਾਂ ਇਹ ਗੱਲ ਕਵਾਂ ਨਾ ਵੀ ਪਹਿਲਾਂ ਮੇਰੇ ਨਾਲ ਵਿਆਹ ਕਰਾ ਤੇ ਫਿਰ ਮੈਂ ਕਿੱਲਾ ਵੇਚੂੰਗਾ, ਕਿਉਂਕਿ ਤੁਹਾਨੂੰ ਪਤਾ ਵੀ ਜਦੋਂ ਬੰਦੇ ਦਾ ਪਿਆਰ ਚੱਲਦਾ ਹੋਵੇ ਫਿਰ ਬੰਦਾ ਇਹ ਗੱਲ ਨਹੀਂ ਕਹਿ ਸਕਦਾ ਵੀ ਉਹ ਮੇਰੇ ਬਾਰੇ ਕੀ ਸੋਚੂਗੀ, ਵੀ ਉਹ ਕਹੂਗੀ ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ। ਪਰ ਕੁੜੀ ਦੀ ਮਾਂ ਨੂੰ ਪਤਾ ਲੱਗ ਗਿਆ ਵੀ ਮੁੰਡਾ ਕਿਉਂ ਨਹੀਂ ਹਾਂ ਫੜਾ ਰਿਹਾ ਪੈਸਿਆਂ ਦੀ। ਕਹਿੰਦਾ ਭਰਾਵਾ ਦਸ ਦਿਨ ਟੱਪੇ ਤੇ ਕੁੜੀ ਫਿਰ ਮੈਨੂੰ ਕਹੇ ਪੈਸੇ ਤਿਆਰ ਕਰ। ਕਹਿੰਦਾ ਭਰਾਵਾ ਹੁਣ ਸਾਡੇ ਕੋਲ ਦੋ ਕਿੱਲੇ ਤੇ ਸੋਲਾਂ ਲੱਖ ਰੁਪਈਆ ਬਹੁਤ ਵੱਡੀ ਗੱਲ ਹੁੰਦੀ ਦੋ ਕਿੱਲਿਆਂ ਵਾਲੇ ਵਾਸਤੇ। ਕਹਿੰਦਾ ਮੈਂ ਆਲੇ ਟੋਲੇ 'ਚ ਲਾਉਂਦਾ ਫਿਰਾਂ ਵੀ ਕਰਦਾ ਪੁੱਛਦਾ ਕਰਦਾ ਪੁੱਛਦਾ, ਕਹਿੰਦਾ ਮੈਂ ਕਰ ਕਰਕੇ ਮਹੀਨਾ ਟਪਾ। ਕਹਿੰਦਾ ਹੁਣ ਕੁੜੀ ਦੀ ਮਾਂ ਨੂੰ ਇਹ ਪਤਾ ਲੱਗ ਗਿਆ ਵੀ ਮੁੰਡਾ ਪੈਸੇ ਕਿਉਂ ਨਹੀਂ ਲਾਈ ਜਾਂਦਾ, ਵੀ ਮੁੰਡੇ ਦੇ ਦਿਲ 'ਚ ਇਹ ਗੱਲ ਆ ਵੀ ਜੇ ਵਿਆਹ ਹੋਵੇ ਤਾਂ ਫਿਰ ਹੀ ਪੈਸੇ ਲਾਵਾਂ। ਕਹਿੰਦਾ ਚਲੋ ਜੀ ਕੁੜੀ ਦੀ ਮਾਂ ਨੇ ਕਹਿੰਦਾ ਮੈਨੂੰ ਸਿੱਧਾ ਫੋਨ ਕੀਤਾ ਵੀ ਐਂ ਕਰ ਪੁੱਤ, ਵੀ ਜੇ ਤੈਨੂੰ ਐਂ ਆ ਨਾ ਵੀ ਮੈਂ ਵਿਆਹ ਤੋਂ ਬਿਨਾਂ ਨਹੀਂ ਪੈਸੇ ਲਾਉਣੇ, ਵੀ ਕੋਈ ਗੱਲ ਨਹੀਂ ਤੁਸੀਂ ਕੋਰਟ ਮੈਰਿਜ ਕਰਵਾ ਲਓ। ਕਹਿੰਦਾ ਮੈਂ ਝਟਪਟ ਹਾਂ ਕਰਤੀ। ਕਹਿੰਦਾ ਚਲੋ ਜੀ ਦਿਨ ਫਿਕਸ ਹੋ ਗਿਆ, ਗੁਰਦੁਆਰੇ ਜਾ ਕੇ ਲਾਵਾਂ ਲੈ ਲਈਆਂ, ਫੋਟੋਆਂ ਫਾਟਮਾਂ ਹੋ ਗਈਆਂ, ਉਸ ਤੋਂ ਬਾਅਦ ਕੋਰਟ ਮੈਰਿਜ ਹੋ ਗਈ। ਕਹਿੰਦਾ ਕੋਰਟ ਮੈਰਿਜ ਤੋਂ ਬਾਅਦ ਕੁੜੀ ਵਾਲੇ ਆਪਦੇ ਘਰੇ ਚਲੇ ਗਏ ਸੀ, ਆਪਦੇ ਘਰੇ ਆ ਗਏ। ਕੋਰਟ ਮੈਰਿਜ ਹੋਣ ਤੋਂ ਕਹਿੰਦਾ ਪੰਦਰਾਂ ਵੀਹ ਦਿਨਾਂ ਬਾਅਦ ਮੈਂ ਕਿੱਲਾ ਚੱਕ ਕੇ ਵੇਚਤਾ ਭਰਾਵਾ ਪੱਚੀ ਲੱਖ ਦਾ, ਕੁੜੀ ਦੀ ਫਾਈਲ ਲਾਤੀ, ਕੁੜੀ ਕੈਨੇਡਾ ਚਲੀ ਗਈ। ਕਹਿੰਦਾ ਕਹਿੰਦਾ ਦੋ ਹਜ਼ਾਰ ਉੱਨੀ ਦੇ ਵਿੱਚ ਕੁੜੀ ਕੈਨੇਡਾ ਜਾਂਦੀ ਆ, ਉੱਥੇ ਜਾ ਕੇ ਮੇਰੇ ਨਾਲ ਵਧੀਆ ਗੱਲਾਂ ਬਾਤਾਂ ਕਰਦੀ ਰਹਿੰਦੀ ਆ। ਤੇ ਉਸ ਤੋਂ ਬਾਅਦ ਕਹਿੰਦਾ ਕੁੜੀ ਮੈਨੂੰ ਇਹ ਗੱਲ ਕਹਿੰਦੀ ਆ ਵੀ ਮੈਂ ਇੱਧਰੋਂ ਤੇਰੀ ਫਾਈਲ ਲਾਉਂਗੀ ਫਿਰ ਵੀਜ਼ਾ ਇੱਕ ਸੌ ਇੱਕ ਪਰਸੈਂਟ ਆਊਗਾ, ਵੀ ਮੈਨੂੰ ਪੰਜ ਲੱਖ ਰੁਪਈਆ ਹੋਰ ਪਾ। ਕਹਿੰਦਾ ਮੈਂ ਪੱਚੀ ਲੱਖ ਦਾ ਕਿੱਲਾ ਵੇਚਿਆ ਸੀ, ਪੈਸੇ ਮੇਰੇ ਕੋਲ ਸੀਗੇ, ਸੋਲਾਂ ਲੱਖ ਗੱਲਾਂ ਪਹਿਲਾਂ ਲਾਇਆ ਉਹਨੂੰ ਭੇਜਣ ਲੱਗਿਆ, ਪੰਜ ਲੱਖ ਮੈਂ ਬਾਅਦ ਚ ਭੇਜਿਆ। ਕਹਿੰਦਾ ਬਈ ਉਹਨੇ ਮੇਰੀ ਤਿੰਨ ਵਾਰੀ ਫਾਈਲ ਲਾਈ ਤੇ ਤਿੰਨ ਵਾਰੀ ਮੇਰੀ ਰਿਫਿਊਜ਼ਲ ਆਈ, ਤੇ ਉਹਦੇ ਮਾਂ ਪਿਓ ਦਾ ਕਹਿੰਦਾ ਵੀਜ਼ਾ ਆ ਗਿਆ ਸੀਗਾ, ਜਿਹੜਾ ਉਹ ਦਸ ਸਾਲਾਂ ਦਾ ਵਿਜ਼ਟਰ ਵੀਜ਼ਾ ਹੁੰਦਾ। ਉਸ ਤੋਂ ਬਾਅਦ ਕਹਿੰਦਾ ਭਰਾਵਾ ਲਾਕਡਾਊਨ ਲੱਗ ਗਿਆ। ਲਾਕਡਾਊਨ ਤੋਂ ਬਾਅਦ ਉਹਦੇ ਮਾਂ ਪਿਓ ਕੁੜੀ ਕੋਲ ਕੈਨੇਡਾ ਜਾਂਦੇ ਆ। ਕਹਿੰਦਾ ਕੈਨੇਡਾ ਜਾ ਕੇ ਉਹਦੀ ਮਾਂ ਨੇ ਪਤਾ ਨਹੀਂ ਕੁੜੀ ਦੇ ਸਿਰ 'ਚ ਕਿਹੋ ਜਿਹਾ ਹੱਥ ਫੇਰਿਆ। ਕਹਿੰਦਾ ਭਰਾਵਾ ਕੁੜੀ ਹੌਲੀ ਹੌਲੀ ਬਦਲ ਗਈ, ਕੁੜੀ ਚੇਂਜ ਹੋਣੀ ਸ਼ੁਰੂ ਹੋ ਗਈ। ਕਹਿੰਦਾ ਉੱਥੇ ਇੱਕ ਮੁੰਡਾ ਸੀਗਾ ਤੇ ਉਹਦੇ ਨਾਲ ਇਹ ਮੇਰੀ ਗੱਲਬਾਤ ਫੋਨ ਤੇ ਕਰਾਇਆ ਕਰੇ ਵੀ ਇਹ ਮੇਰਾ ਭਰਾ ਆ, ਮੈਨੂੰ ਭਰਾਵਾਂ ਵਰਗਾ ਲੱਗਦਾ, ਇਹ ਮੇਰੀ ਹੈਲਪ ਬਹੁਤ ਕਰਦਾ, ਤੇ ਕਈ ਕਈ ਵਾਰੀ ਕਹਿੰਦਾ ਮੇਰੇ ਨਾਲ ਫੋਨ ਤੇ ਉਸ ਮੁੰਡੇ ਦੀ ਗੱਲਬਾਤ ਕਰਾ ਦਿਆ ਕਰੇ। ਕਹਿੰਦਾ ਹੁਣ ਮੈਂ ਭਰਾਵਾ ਫਸਿਆ ਸਾਂ ਤਾਂ ਮੈਂ ਪੰਜਾਬ ਬੈਠਾ ਸਾਂ, ਹੁਣ ਜੋ ਕੁਝ ਕਹਿੰਦੀ ਸੀ ਕਹਿੰਦਾ ਉਹ ਅੱਖਾਂ ਮੀਟ ਕੇ ਮੰਨਣਾ ਹੀ ਪੈਣਾ ਸੀ। ਕਹਿੰਦਾ ਕਦੇ ਕਦੇ ਮੈਂ ਉਹਦੇ ਨਾਲ ਫੋਨ ਤੇ ਗੱਲ ਕਰ ਲਿਆ ਕਰਾਂ। ਕਹਿੰਦਾ ਉਸ ਤੋਂ ਬਾਅਦ ਮੈਨੂੰ ਇਹ ਤੇ ਮਾੜਾ ਮਾੜਾ ਸ਼ੱਕ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਇਹਨੇ ਮੇਰੇ ਨਾਲ ਕਹਿੰਦਾ ਗੱਲਬਾਤ ਘੱਟ ਕਰਨੀ ਸ਼ੁਰੂ ਕਰਤੀ। ਕਹਿੰਦਾ ਮੈਨੂੰ ਐਂ ਸੀਗਾ ਵੀ ਇਹ ਕਿਸੇ ਹੋਰ ਦੇ ਜਾਲ 'ਚ ਨਾ ਫਸੀ ਹੋਵੇ। ਬਾਈ ਕਹਿੰਦਾ ਵੀ ਫਿਰ ਮੈਂ ਇਹਨੂੰ ਫੜਨ ਲਈ ਕੀ ਕੀਤਾ, ਮੈਂ ਸਨੈਪਚੈਟ ਤੇ ਇੱਕ ਆਈਡੀ ਹੋਰ ਬਣਾਈ ਇਹਦੀ ਸਹੇਲੀ ਦੇ ਨਾਮ ਤੇ, ਜਿਹੜੀ ਇਹਦੀ ਸਹੇਲੀ ਹੁੰਦੀ ਸੀ ਇਹਦੇ ਨਾਲ ਪੜ੍ਹਦੀ ਹੁੰਦੀ ਸੀਗੀ। ਕਹਿੰਦਾ ਜਦੋਂ ਮੈਂ ਇਹਦੀ ਸਹੇਲੀ ਦੇ ਨਾਂ ਤੇ ਇੱਕ ਸਨੈਪਚੈਟ ਤੇ ਹੋਰ ਆਈਡੀ ਬਣਾ ਲਈ ਤੇ ਕਹਿੰਦਾ ਮੈਂ ਇਹਦੇ ਨਾਲ ਐਡ ਹੋ ਗਿਆ ਸਨੈਪਚੈਟ ਤੇ। ਕਹਿੰਦਾ ਇਹਨੂੰ ਸਟ੍ਰੀਕ ਪਾਉਣ ਦਾ ਬਹੁਤ ਸ਼ੌਂਕ ਹੁੰਦਾ ਸੀ, ਇਹ ਸਨੈਪਚੈਟ ਬਹੁਤ ਯੂਜ਼ ਕਰਦੀ ਸੀ, ਉਸ ਗੱਲ ਦਾ ਮੈਨੂੰ ਪਤਾ ਸੀ। ਕਹਿੰਦਾ ਭਰਾਵਾ ਇਹ ਉਸ ਮੁੰਡੇ ਦੇ ਨਾਲ ਜਾਂ ਕਿਤੇ ਕੌਫੀ ਪੀਆ ਕਰੇ, ਜਾਂ ਕਿਤੇ ਘੁੰਮਣ ਫਿਰਨ ਜਾਇਆ ਕਰੇ, ਜਾਂ ਉਸ ਮੁੰਡੇ ਦੇ ਨਾਲ ਜਾਇਆ ਕਰੇ, ਇਹ ਸਟ੍ਰੀਕਾਂ ਪਾਇਆ ਕਰੇ। ਇਹ ਕਹਿੰਦਾ ਸਟ੍ਰੀਕ ਮੈਨੂੰ ਨਹੀਂ ਸੀ ਭੇਜਦੀ ਹੁੰਦੀ, ਬਾਕੀ ਆਪਣੀ ਸਾਰੀਆਂ ਸਹੇਲੀਆਂ ਨੂੰ ਭੇਜਦੀ ਹੁੰਦੀ ਸੀ। ਕਹਿੰਦਾ ਹੁਣ ਜਿਹੜੀ ਜਿਹੜੀ ਆਈਡੀ ਮੈਂ ਸਹੇਲੀ ਬਣਾ ਕੇ ਐਡ ਕੀਤੀ ਸੀ, ਇਹ ਉਸ ਤੇ ਵੀ ਸਟ੍ਰੀਕ ਭੇਜਿਆ ਕਰੇ। ਕਹਿੰਦਾ ਭਰਾਵਾ ਮੈਂ ਦੇਖਿਆ ਕਰਾਂ ਵੀ ਜਿਹੜੀ ਮੇਰੀ ਆਈਡੀ ਆ ਉਹ ਤੇ ਕੋਈ ਸਟ੍ਰੀਕ ਨਹੀਂ ਆਉਂਦੀ, ਜਿਹੜੀ ਮੈਂ ਸਹੇਲੀ ਦੇ ਨਾਂ ਤੇ ਆਈਡੀ ਬਣਾਈ ਆ ਉਹ ਤੇ ਸਟ੍ਰੀਕਾਂ ਭੇਜਦੀ ਆ। ਕਹਿੰਦਾ ਮੈਨੂੰ ਸ਼ੱਕ ਹੋ ਗਿਆ ਵੀ ਮੇਰੇ ਤੋਂ ਕੁਛ ਲੁਕਾ ਰਹੀ। ਕਹਿੰਦਾ ਇੱਕ ਦਿਨ ਇਹਨੇ ਕੀ ਕੀਤਾ, ਇਹਨੇ ਐਵੇਂ ਹੱਥਾਂ 'ਚ ਹੱਥ ਪਾਏ ਹੋਏ ਤੇ ਉਹ ਸਟ੍ਰੀਕ ਪਾਈ ਤੇ ਉਹ ਇਹਨੇ ਆਪਣੀ ਸਹੇਲੀ ਦੀ ਆਈਡੀ ਤੇ ਭੇਜੀ। ਉਹ ਹੁਣ ਆਈਡੀ ਤੇ ਮੈਂ ਬਣਾਈ ਹੋਈ ਸੀ, ਕਹਿੰਦਾ ਮੈਂ ਦੇਖ ਲਈ। ਕਹਿੰਦਾ ਇੱਕ ਦਿਨ ਇਹ ਉਸ ਮੁੰਡੇ ਨੂੰ ਕਿਸ ਕਰ ਰਹੀ ਆ, ਇਹਨੇ ਉਹ ਸਟ੍ਰੀਕ ਭੇਜੀ, ਕਹਿੰਦਾ ਮੈਂ ਉਹ ਵੀ ਦੇਖ ਲਈ। ਕਹਿੰਦਾ ਬਈ ਜਦੋਂ ਬੰਦਾ ਆਪਦੀ ਘਰ ਵਾਲੀ ਨੂੰ ਐਂ ਦੇਖ ਲੇ, ਕਹਿੰਦਾ ਬੰਦੇ ਦੇ ਪੱਲੇ ਕੀ ਰਹਿ ਜਾਂਦਾ ਬਾਈ, ਹਨਾ। ਕਹਿੰਦਾ ਚਲੋ ਜੀ ਮੈਂ ਹੁਣ ਮੇਰੇ ਨਾਲ ਕਹਿੰਦਾ ਫੋਨ ਤੇ ਗੱਲਬਾਤ ਕਰਦੀ ਹੁੰਦੀ ਸੀ। ਕਹਿੰਦਾ ਮੈਨੂੰ ਇਹ ਨਹੀਂ ਦੱਸਿਆ ਕਿ ਮੈਂ ਇਸ ਤਰ੍ਹਾਂ ਆਈਡੀ ਬਣਾ ਕੇ ਤੇਰਾ ਸਾਰਾ ਕੁਝ ਦੇਖ ਲਿਆ। ਕਹਿੰਦਾ ਮੈਂ ਇਹਨੂੰ ਗੱਲਾਂ ਗੱਲਾਂ 'ਚ ਮਨਾ ਲਿਆ। ਕਹਿੰਦਾ ਮੇਰੇ ਕੋਲ ਮੰਨ ਗਈ ਵੀ ਨਹੀਂ ਮੈਥੋਂ ਗਲਤੀ ਹੋ ਗਈ ਆ, ਜੇ ਹੋ ਗਿਆ ਉਹ ਹੋ ਗਿਆ। ਕਹਿੰਦਾ ਭਰਾਵਾ ਮੈਂ ਗੁੱਸੇ ਨਾਲ ਕੁਝ ਨਹੀਂ ਬੋਲਿਆ, ਮੈਂ ਇਹਨੂੰ ਪਿਆਰ ਨਾਲ ਇਮੋਸ਼ਨਲ ਕਰ ਕਰਕੇ ਸਾਰਾ ਕੁਝ ਮਨਾ ਲਿਆ। ਤੇ ਕਹਿੰਦਾ ਹੁਣ ਮੇਰਾ ਤਾਂ ਕਿੱਲਾ ਵਿਕਿਆ ਹੋਇਆ ਸੀ, ਮੇਰੇ ਤਾਂ ਪੱਲੇ ਨਹੀਂ ਸੀ ਕੱਖ ਰਹਿ ਗਿਆ, ਮੈਂ ਹੁਣ ਗੁੱਸੇ ਨਾਲ ਕੀ ਬੋਲਣਾ ਸੀਗਾ। ਕਹਿੰਦਾ ਇਹ ਹੌਲੀ ਹੌਲੀ ਮੇਰੇ ਕੋਲ ਮੰਨ ਗਈ ਵੀ ਉਹ ਮੇਰੇ ਨਾਲ ਰਹਿੰਦਾ ਸੀਗਾ, ਉਹ ਮੇਰਾ ਫਰੈਂਡ ਬਣਿਆ ਸੀ, ਅਸੀਂ ਇਕੱਠੇ ਘੁੰਮਦੇ ਫਿਰਦੇ ਸੀਗੇ, ਉਹ ਮੈਨੂੰ ਹੌਲੀ ਹੌਲੀ ਵਧੀਆ ਲੱਗਣ ਲੱਗ ਗਿਆ। ਇੱਕ ਦਿਨ ਉਹਦੀ ਡਰਿੰਕ ਕੀਤੀ ਸੀ, ਉਹਨੇ ਮੈਨੂੰ ਕਿਸ ਕਰ ਲਈ, ਕਿਸ ਹੋਣ ਤੋਂ ਬਾਅਦ ਸਾਰਾ ਕੁਝ ਹੋ ਗਿਆ। ਚਲੋ ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ। ਮੈਂ ਇਹਨੂੰ ਕਿਹਾ ਵੀ ਕੋਈ ਗੱਲ ਨਹੀਂ, ਤੇਰੀ ਪਹਿਲੀ ਗਲਤੀ ਤੈਨੂੰ ਮਾਫ ਕਰ ਦਿੰਦਾ, ਵੀ ਕੋਈ ਗੱਲ ਨਹੀਂ, ਗਾਂਹ ਤੋਂ ਤੂੰ ਇਹੋ ਜਿਹਾ ਕੁਝ ਨਾ ਕਰੀਂ। ਕਹਿੰਦਾ ਉਹ ਮੁੰਡਾ ਹੈਗਾ ਸੀਗਾ ਡੱਬ ਵਾਲੀ ਸਾਈਡ ਦਾ। ਕਹਿੰਦਾ ਮੈਂ ਹੁਣ ਇਹਨੂੰ ਤਾਂ ਸਾਰਾ ਕੁਝ ਕਹਿ ਕੇ ਪਿਆਰ ਨਾਲ ਮਨਾ ਲਿਆ। ਉਸ ਮੁੰਡੇ ਨਾਲ ਕਹਿੰਦਾ ਮੇਰੇ ਨਾਲ ਗੱਲ ਕਰਾਉਂਦੀ ਸੀ ਭਰਾ ਬਣਾ ਕੇ, ਤੇ ਕਹਿੰਦਾ ਉਹਦਾ ਨੰਬਰ ਮੇਰੇ ਕੋਲ ਹੈਗਾ ਸੀ, ਮੈਂ ਉਹਨੂੰ ਲਾ ਲਿਆ ਫੋਨ। ਕਹਿੰਦਾ ਫੋਨ ਲਾ ਕੇ ਮੈਂ ਸਿੱਧਾ ਕਿਹਾ ਵੀ ਗੱਲ ਸੁਣ ਲੈ ਮੇਰੀ, ਵੀ ਮੇਰਾ ਜੇ ਬੈਕਗਰਾਉਂਡ ਜਾਣਨਾ ਹੋਇਆ ਤਾਂ ਨਾਭੇ ਕਾਲਜ ਤੋਂ ਜਦੋਂ ਮਰਜ਼ੀ ਪੁੱਛ ਲਈ, ਠੀਕ ਆ, ਇਹਦੇ ਨਾਲ ਮੈਂ ਵਿਆਹ ਕਰਾਇਆ ਹੋਇਆ ਤੇ ਕਾਕਾ ਪਿੱਛੇ ਹਟ ਜਾ, ਨਹੀਂ ਤਾਂ ਫਿਰ ਤੇਰੇ ਪਰਿਵਾਰ ਨਾਲ ਪਿੱਛੇ ਕੋ ਮੈਂ ਕੁਝ ਗਲਤ ਕਰ ਜੂੰਗਾ ਤੇ ਫਿਰ ਵੇਲਾ ਹੱਥ ਨਹੀਂ ਆਉਣਾ। ਕਹਿੰਦਾ ਚਲੋ ਜੀ ਉਹ ਮੁੰਡੇ ਨੂੰ ਮੈਂ ਧਮਕੀਆਂ ਧਮਕੀਆਂ ਦੇ ਕੇ ਪਿੱਛੇ ਕਰਤਾ। ਕਹਿੰਦਾ ਉਸ ਤੋਂ ਦੋ ਕੁ ਮਹੀਨੇ ਲੰਘੇ, ਦੋ ਕੁ ਮਹੀਨਿਆਂ ਬਾਅਦ ਕਹਿੰਦਾ ਕੋਈ ਮੋਗੇ ਸਾਈਡ ਦਾ ਮੁੰਡਾ ਸੀਗਾ, ਇਹਨੇ ਉਹ ਆਪਦੀ ਜਾਲ 'ਚ ਫਸਾ ਲਿਆ ਤੇ ਉਹਨੂੰ ਕਹਿੰਦੀ ਮੈਂ ਤਾਂ ਅਨਮੈਰਿਡ ਆ। ਚਲੋ ਜੀ ਉਹ ਇਹਦੇ ਪਿਆਰ 'ਚ ਇੰਨਾ ਕੁ ਅੰਨਾ ਹੋ ਗਿਆ ਵੀ ਉਹ ਇਹਦੇ ਨਾਲ ਵਿਆਹ ਕਰਾਉਣ ਲਈ ਤਿਆਰ ਹੋ ਗਿਆ। ਕਹਿੰਦਾ ਉੱਥੇ ਕਹਿੰਦਾ ਮੈਂ ਪੰਜਾਬ 'ਚ ਧੱਕੇ ਖਾਂਦਾ ਫਿਰਾਂ, ਜਿਹਨੇ ਕਿੱਲਾ ਵੇਚ ਕੇ ਇਹਦੇ ਤੇ ਲਾਇਆ, ਇਹ ਉੱਥੇ ਕਹਿੰਦਾ ਵਿਆਹ ਕਰਾਉਣ ਨੂੰ ਫਿਰੇ ਵੀ ਮੈਂ ਤਾਂ ਅਨਮੈਰਿਡ ਆ। ਕਹਿੰਦਾ ਚਲੋ ਜੀ ਉਹ ਮੁੰਡੇ ਨੇ ਇਹਦੀ ਇੰਸਟਾ ਦੀ ਆਈਡੀ ਉਡੀ ਫਰੋਲੀ, ਜਿਹੜੀਆਂ ਸਹੇਲੀਆਂ ਸਹੂਲੀਆਂ ਸਨ ਬਣੀਆਂ ਹੋਈਆਂ, ਉਹਨਾਂ ਨਾਲ ਮਾੜੀ ਮੋਟੀ ਉਹਨੇ ਚੈਟ ਚੂਟ ਕਰਕੇ ਪਤਾ ਕੀਤਾ ਤੇ ਉਹ ਕਹਿੰਦੀ ਵੀ ਇਹ ਤਾਂ ਆਲਰੇਡੀ ਵਿਆਹੀ ਹੋਈ ਆ, ਵੀ ਤਾਂ ਫਲਾਣੇ ਫਲਾਣੇ ਮੁੰਡੇ ਨਾਲ ਵਿਆਹੀ ਹੋਈ ਆ, ਕਿਉਂਕਿ ਉਹ ਵੀ ਉਸੇ ਕਾਲਜ 'ਚ ਪੜ੍ਹਦੀਆਂ ਸੀਗੀਆਂ, ਉਹ ਮੈਨੂੰ ਜਾਣਦੀ ਸੀ ਚੰਗੀ ਤਰ੍ਹਾਂ। ਕਹਿੰਦਾ ਉਹ ਚਲੋ ਜੀ ਉਸ ਆਈਡੀ ਤੋਂ ਲੱਭਦੇ ਲੱਭਦੇ ਉਸ ਮੁੰਡੇ ਨੇ ਮੈਨੂੰ ਮੈਸੇਜ ਕੀਤੇ ਮੇਰੀ ਆਈਡੀ ਲੱਭ ਕੇ। ਕਹਿੰਦਾ ਮੈਂ ਉਹਨੂੰ ਨੰਬਰ ਭੇਜਿਆ, ਭਾਈ ਮੇਰੇ ਨਾਲ ਸਿੱਧੀ ਗੱਲ ਕਰ। ਕਹਿੰਦਾ ਚਲੋ ਜੀ ਉਸ ਮੁੰਡੇ ਦਾ ਮੈਨੂੰ ਫੋਨ ਆਇਆ, ਉਹਨੇ ਮੈਨੂੰ ਕਿਹਾ ਵੀ ਇਸ ਤਰ੍ਹਾਂ ਕਰਕੇ ਵੀ ਤੇਰਾ ਇਸ ਕੁੜੀ ਨਾਲ ਕੀ ਚੱਕਰ ਆ। ਉਹ ਕਹਿੰਦਾ ਭਰਾਵਾ ਮੇਰੀ ਘਰ ਵਾਲੀ ਆ, ਮੇਰਾ ਚੱਕਰ ਕੀ ਆ, ਵੀ ਮੈਂ ਤਾਂ ਕਿੱਲਾ ਫੂਕ ਕੇ ਕੈਨੇਡਾ ਭੇਜੀ ਗਿਆ। ਉਹ ਮੁੰਡਾ ਕਹਿੰਦਾ ਹੈਰਾਨ ਹੋ ਗਿਆ। ਮੁੰਡਾ ਕਹਿੰਦਾ ਭਰਾਵਾ ਵੀ ਇਹ ਤਾਂ ਮੇਰੇ ਨਾਲ ਵਿਆਹ ਕਰਾਉਣ ਨੂੰ ਫਿਰਦੀ, ਕਹਿੰਦੀ ਮੈਂ ਤਾਂ ਅਨਮੈਰਿਡ ਆ। ਕਹਿੰਦਾ ਭਰਾਵਾ ਮੈਂ ਉਹਨੂੰ ਆਪਦੀ ਵਿਆਹ ਦੀਆਂ ਫੋਟੋਆਂ ਭੇਜੀਆਂ ਵੀ ਆਹ ਦੇਖ ਲੈ, ਸਾਰਾ ਕੁਝ ਦੇਖ ਲੈ। ਕਹਿੰਦਾ ਚਲੋ ਜੀ ਉਹ ਮੁੰਡਾ ਵੀ ਪਿੱਛੇ ਹੋ ਗਿਆ। ਕਹਿੰਦਾ ਉਸ ਤੋਂ ਬਾਅਦ ਮੈਂ ਇਹਦੇ ਬਹੁਤ ਮਿੰਨਤਾਂ ਤਰਲੇ ਕੀਤੇ ਵੀ ਜੇ ਤੂੰ ਮੈਨੂੰ ਛੱਡਣਾ ਵੀ ਕੋਈ ਗੱਲ ਨਹੀਂ, ਤੂੰ ਮੈਨੂੰ ਕੈਨੇਡਾ ਇੱਕ ਵਾਰੀ ਲੈ ਜਾ, ਉਸ ਤੋਂ ਬਾਅਦ ਮੈਨੂੰ ਛੱਡ ਦੇਈਂ, ਕੋਈ ਚੱਕਰ ਵਾਲੀ ਗੱਲ ਨਹੀਂ, ਮੈਂ ਕਿੱਲਾ ਫੂਕੀ ਬੈਠਾ, ਮੈਂ ਤਾਂ ਰੇਹੜੀ ਲਾਉਣ ਜੋਗਾ ਵੀ ਨਹੀਂ ਰਹਿ ਗਿਆ। ਕਹਿੰਦਾ ਛੇ ਕੁ ਮਹੀਨੇ ਚਲੋ ਜੀ ਮੇਰੇ ਦਬ ਦਬਾ 'ਚ ਫਿਰ ਮੇਰੇ ਨਾਲ ਗੱਲਾਂ ਬਾਤਾਂ ਕਰਦੀ ਰਹੀ। ਛੇ ਕੁ ਮਹੀਨਿਆਂ ਬਾਅਦ ਕਹਿੰਦਾ ਮੈਨੂੰ ਉਹਨੇ ਫੋਨ ਕਰਕੇ ਸਿੱਧਾ ਕਹਿ ਦਿੱਤਾ ਵੀ ਮੈਂ ਤੇਰੇ ਨਾਲ ਨਹੀਂ ਰਹਿਣਾ, ਤੇਥੋਂ ਜੋ ਹੁੰਦਾ ਤੂੰ ਕਰ, ਵੀ ਮੈਂ ਤਾਂ ਹੁਣ ਕਿਸੇ ਹੋਰ ਨਾਲ ਵਿਆਹ ਕਰਾਉਣਾ, ਵੀ ਮੈਂ ਤੇਰੇ ਨਾਲ ਨਹੀਂ ਰਹਿਣਾ। ਭਰਾਵਾ ਬਥੇਰਾ ਰੋਇਆ ਪਿੱਟਿਆ, ਬਥੇਰੀਆਂ ਧਮਕੀਆਂ ਦਿੱਤੀਆਂ ਵੀ ਮੈਂ ਕੁਝ ਖਾ ਕੇ ਮਰ ਜਾਊਂਗਾ, ਪਿਆਰ ਦੇ ਵਾਸਤੇ ਵੀ ਪਾਏ, ਕਹਿੰਦਾ ਬੜਾ ਕੁਝ ਕੀਤਾ। ਕਹਿੰਦਾ ਅੱਗੋਂ ਮੈਨੂੰ ਇਹ ਵੀ ਗੱਲ ਕਹਿ ਤੀ, ਮੇਰਾ ਹੁਣ ਮਾਂ ਪਿਓ ਵੀ ਨਹੀਂ ਮੰਨਦਾ ਤੇਰੇ ਨਾਲ ਵਿਆਹ ਕਰਾਉਣ ਵਾਸਤੇ, ਵੀ ਮੇਰੀ ਮਾਂ ਕਹਿੰਦੀ ਤੂੰ ਨੰਗ ਮਲੰਗ ਹੈ, ਉਹਦੇ ਪੱਲੇ ਕੀ ਹੈ। ਕਹਿੰਦਾ ਯਾਰ ਮੈਂ ਉਹਨੂੰ ਇਹ ਕਿਹਾ ਵੀ ਹੁਣ ਤੇਰੀ ਮਾਂ ਨੂੰ ਮੈਂ ਨੰਗ ਮਲੰਗ ਲੱਗਦਾ, ਜਿਸ ਦਿਨ ਮੈਂ ਕਿੱਲਾ ਵੇਚ ਕੇ ਤੈਨੂੰ ਜਹਾਜ਼ ਤੇ ਚੜਾਇਆ ਸੀ ਉਸ ਦਿਨ ਤੇਰੀ ਮਾਂ ਨੇ ਮੈਨੂੰ ਨੰਗ ਮਲੰਗ ਕਿਉਂ ਨਹੀਂ ਕਿਹਾ? ਉਦੋਂ ਤੇਰੀ ਮਾਂ ਮੈਨੂੰ ਪੁੱਤ ਪੁੱਤ ਕਰਦੇ ਸੀ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਕੀ ਹੋਣਾ ਸੀ, ਉਹ ਕੁੜੀ ਨੇ ਮੈਨੂੰ ਬਲੌਕ ਕਰਤਾ, ਮੇਰੀ ਗੱਲਬਾਤ ਕਹਿੰਦਾ ਬੰਦ ਹੋ ਗਈ। ਕਹਿੰਦਾ ਮੇਰੇ ਤੋਂ ਸਭ ਤੋਂ ਵੱਡੀ ਗਲਤੀ ਇਹ ਹੋ ਗਈ ਕਿ ਕੁੜੀ ਦੇ ਪਾਸਪੋਰਟ ਤੇ ਮੈਂ ਆਪ ਦਾ ਨਾਮ ਨਹੀਂ ਸੀ ਚੜਵਾਇਆ, ਨਾ ਕੁੜੀ ਦੇ ਆਧਾਰ ਕਾਰਡ ਤੇ ਮੇਰਾ ਨਾਮ ਚੜਿਆ ਸੀ, ਨਾ ਉਹਦੇ ਪਾਸਪੋਰਟ ਤੇ ਮੇਰਾ ਨਾਮ ਚੜਿਆ ਸੀ। ਕਹਿੰਦਾ ਮੈਂ ਕੁੜੀ ਦੇ ਮਾਂ ਪਿਓ ਤੇ ਬਥੇਰੀਆਂ ਮਿੰਨਤਾਂ ਕੀਤੀਆਂ, ਉਹਨਾਂ ਨੇ ਵੀ ਕਹਿੰਦਾ ਮੇਰੀ ਕੋਈ ਗੱਲ ਨਹੀਂ ਸੁਣੀ। ਉਸ ਤੋਂ ਬਾਅਦ ਕਹਿੰਦਾ ਮੈਂ ਪਰਚਾ ਪੁਰਚਾ ਵੀ ਕਰਾਇਆ, ਕਹਿੰਦਾ ਭਰਾਵਾ ਉਹਦੇ 'ਚ ਵੀ ਕੱਖ ਨਹੀਂ ਨਿਬੜਿਆ। ਕਹਿੰਦਾ ਬਾਈ ਇੱਕੀ ਲੱਖ ਰੁਪਈਆ ਮੇਰਾ ਮਿੱਟੀ ਹੋ ਗਿਆ, ਕਿੱਲਾ ਜ਼ਮੀਨ ਦਾ ਸੀ ਮੇਰੇ ਹਿੱਸੇ ਆਉਂਦਾ, ਉਹ ਵੀ ਵਿਕ ਗਿਆ, ਕੱਖ ਨਹੀਂ ਪੱਲੇ ਰਹਿ ਗਿਆ। ਤੇ ਕਹਿੰਦਾ ਉਹ ਹੁਣ ਕੈਨੇਡਾ ਕਿਸੇ ਹੋਰ ਨਾਲ ਤੁਰੀ ਫਿਰਦੀ ਆ ਲਿਵਿੰਗ ਰਿਲੇਸ਼ਨ ਦੇ ਵਿੱਚ। ਜਿਹੜੀ ਕਹਿੰਦਾ ਕੁੜੀ ਦੀ ਮਾਂ ਸੀ, ਉਹ ਵੀ ਕਹਿੰਦਾ ਸਿਰੇ ਦੀ ਕਰੈਕਟਰਲੈਸ ਸੀ। ਕਹਿੰਦਾ ਕੁੜੀ ਦੀ ਮਾਂ ਨੇ ਕੀ ਕੀਤਾ ਸੀ, ਇਹਨਾਂ ਦੀ ਇੱਕ ਉੱਪਰ ਇੱਕ ਮੰਜ਼ਿਲ ਬਣੀ ਹੋਈ ਸੀ, ਉੱਥੇ ਆਪਦੇ ਆਸ਼ਕ ਨੂੰ ਕੁੜੀ ਦੀ ਮਾਂ ਨੇ ਕਿਰਾਏ ਤੇ ਰੱਖਿਆ ਹੋਇਆ ਸੀਗਾ ਉੱਪਰਲੀ ਮੰਜ਼ਿਲ ਦੇ ਵਿੱਚ। ਉਹ ਆਸ਼ਕ ਕਹਿੰਦਾ ਛੜਾ ਸੀਗਾ, ਉਹ ਮੇਰੇ ਕਿਸੇ ਯਾਰ ਮਿੱਤਰ ਦਾ ਚਾਚਾ ਸੀਗਾ। ਕਹਿੰਦਾ ਕਹਿੰਦਾ ਉਹ ਛੜਾ ਸੀਗਾ, ਉਹ ਕਿਸੇ ਗੌਰਮੈਂਟ ਜੌਬ ਤੇ ਲੱਗਾ ਸੀ, ਉਹ ਚਾਲੀ ਪੰਜਾਹ ਹਜ਼ਾਰ ਰੁਪਏ ਤਨਖਾਹ ਉਹਦੀ ਹੈਗੀ ਸੀ। ਸਿਰਫ ਪੈਸੇ ਖਾਣ ਦੀ ਮਾਰੀ ਨੇ ਸ਼ਰੇਆਮ ਆਪਦੇ ਆਸ਼ਕ ਨੂੰ ਘਰੇ ਰੱਖਿਆ ਸੀ ਆਪਦੇ ਘਰ ਵਾਲੇ ਦੇ ਸਾਹਮਣੇ। ਕਹਿੰਦਾ ਉਹਦਾ ਘਰ ਵਾਲਾ ਤਾਂ ਜਮਾਂ ਤੋਂ ਕੋਈ ਬੋਲਦਾ ਹੀ ਨਹੀਂ ਸੀਗਾ, ਚੱਲਦੀ ਉਹਦੀ ਮਾਂ ਦੀ ਸੀ ਘਰੇ। ਕਹਿੰਦਾ ਸਾਰੀਆਂ ਗੇਮਾਂ ਉਹਦੀ ਮਾਂ ਨੇ ਖੇਡੀਆਂ, ਉਧਰੋਂ ਆਪਦਾ ਆਸ਼ਕ ਘਰੇ ਰੱਖਿਆ ਚੁਬਾਰੇ ਦੇ ਵਿੱਚ ਸ਼ਰੇਆਮ, ਉਧਰੋਂ ਕਹਿੰਦਾ ਧੀ ਨੂੰ ਵਰਤ ਲਿਆ ਮੇਰੇ ਨਾਲ, ਮੇਰਾ ਕਿੱਲਾ ਵਕਾ ਕੇ ਧੀ ਨੂੰ ਬਾਹਰ ਘੱਲ ਲਿਆ। ਕਹਿੰਦਾ ਹੁਣ ਤੂੰ ਕੌਣ ਤੇ ਮੈਂ ਕੌਣ। ਹੁਣ ਉਹ ਬਾਈ ਕੋਈ ਪ੍ਰਾਈਵੇਟ ਜੌਬ ਕਰਦਾ ਪਟਿਆਲੇ ਸ਼ਹਿਰ ਦੇ ਵਿੱਚ। ਇਸ ਕਰਕੇ ਇਸ ਬਾਈ ਦੀ ਹੱਡ ਬੀਤੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤੇ ਲੋਕ ਸੁਚੇਤ ਹੋਣ ਵੀ ਭਾਈ ਜੇ ਤੁਸੀਂ ਕਿਸੇ ਕੁੜੀ ਨਾਲ ਕੋਰਟ ਮੈਰਿਜ ਕਰਾ ਰਹੇ ਹੋ ਜਾਂ ਵਿਆਹ ਕਰਾ ਰਹੇ ਹੋ ਤਾਂ ਕੁੜੀ ਦੇ ਪਾਸਪੋਰਟ ਤੇ ਆਪਦਾ ਨਾਮ ਜ਼ਰੂਰ ਚੜਵਾਓ, ਕੁੜੀ ਦੇ ਆਧਾਰ ਕਾਰਡ ਤੇ ਆਪਦਾ ਨਾਮ ਜ਼ਰੂਰ ਚੜਵਾਓ, ਫਿਰ ਕੁੜੀ ਨੂੰ ਬਾਹਰ ਭੇਜੋ। ਮੈਂ ਤਾਂ ਇੱਥੋਂ ਤੱਕ ਵੀ ਕਹਿਣਾ ਵੀ ਜੇ ਤੁਸੀਂ ਆਪਦੀ ਘਰ ਲਈ ਤੇ ਪੈਸਾ ਲਾ ਰਹੇ ਹੋ ਤਾਂ ਕੁੜੀ ਦੇ ਮਾਂ ਪਿਓ ਦੀ ਜ਼ਮੀਨ ਦਾ ਐਗਰੀਮੈਂਟ ਜ਼ਰੂਰ ਨਾਲ ਕਰਵਾਓ, ਉਹਨਾਂ ਦੇ ਜ਼ਰੂਰ ਨਾਲ ਸਟਾਮ ਕਰਵਾਓ ਕਿ ਜੇ ਕੱਲ੍ਹ ਨੂੰ ਤੁਹਾਡੀ ਕੁੜੀ ਸਾਡੇ ਪੁੱਤ ਨੂੰ ਨਾ ਲੈ ਕੇ ਗਈ ਜਾਂ ਸਾਡੇ ਮੁੰਡੇ ਨਾਲ ਕੋਈ ਧੋਖਾ ਹੋ ਗਿਆ ਤੇ ਉਹ ਤੁਹਾਡੇ ਪੈਸੇ ਦੀ ਭਰਪਾਈ ਹੋ ਸਕੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕ ਸੁਚੇਤ ਹੋਣ ਵੀ ਆ ਵੀ ਕੁਝ ਹੋ ਜਾਂਦਾ ਜੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।